ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕੌਣ ਹੈ ਸਾਡੇ? ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਗੁਰੂ ਹੈ। ਧੰਨ ਸ਼੍ਰੀ ਦਸਮ ਗ੍ਰੰਥ ਸਾਹਿਬ ਮਹਾਰਾਜ, ਧੰਨ ਸ਼੍ਰੀ ਸਰਬਲੋਕ ਗ੍ਰੰਥ ਸਾਹਿਬ ਮਹਾਰਾਜ। ਗੱਲ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਹਜ਼ੂਰ ਸਾਹਿਬ ਉਹ ਥਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦਿੱਤੀ ਔਰ ਸਿੱਖਾਂ ਨੂੰ ਕਿਹਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਿ ਇਹ ਆਗਿਆ ਸਾਨੂੰ ਦਿੱਤੀ ਗਈ ਹੈ ਅੱਜ ਤੋਂ ਬਾਅਦ, ਕਿਉਂਕਿ ਉਹ ਸਮਾਂ ਸੀਗਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਹਜ਼ੂਰ ਸਾਹਿਬ ਤੋਂ ਧਰਤੀ ਤੋਂ ਜੋ ਅਕਾਲ ਪੁਰਖ ਵੱਲੋਂ ਹੁਕਮ ਹੋਇਆ ਸੀਗਾ ਉਹ ਮੰਨਣਾ ਸੀ ਮਹਾਰਾਜ ਨੇ, ਉਹ ਭਾਣਾ ਮੰਨਣਾ ਸੀਗਾ ਸਿੱਖਾਂ ਨੇ। ਮਹਾਰਾਜ ਦੀ ਜਾਣ ਦੀ ਤਿਆਰੀ ਸੀਗੀ, ਅਲੋਪ ਹੋਣਾ ਸੀ ਮਹਾਰਾਜ ਨੇ ਆਪਣੇ ਘੋੜੇ ਸਮੇਤ। ਤੇ ਜਾਣ ਲੱਗਿਆ ਜਦੋਂ ਸਿੱਖਾਂ ਨੂੰ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੜ ਲਾ ਕੇ ਕਿ ਇਸ ਗ੍ਰੰਥ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੰਨਣਾ ਆਪਣਾ, ਕਿਉਂਕਿ ਉਸ ਗ੍ਰੰਥ ਸਾਹਿਬ ਜਿਹੜੀ ਬਾਣੀ ਦਰਜ ਕੀਤੀ ਗਈ ਸੀ ਉਹ ਸਾਰੇ ਮਹਾਪੁਰਸ਼, ਸੰਤ, ਮਹਾਤਮਾ, ਗੁਰੂਆਂ ਦੀ ਬਾਣੀ, ਉਹ ਜਿਹੜੇ ਸ਼ਬਦ ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਕੀਤੇ ਗਏ ਸਨ, ਉਹ ਗੁਰੂ ਭੱਟਾਂ ਦੀ, ਸੰਤਾਂ ਦੀ, ਮਹਾਂਪੁਰਖਾਂ ਦੀ, ਅਵਤਾਰਾਂ ਦੀ ਮੂੰਹੋਂ ਨਿਕਲੇ ਉਹ ਪਵਿੱਤਰ ਬਚਨ ਸੀ ਜਿਹੜੇ ਉਹਨਾਂ ਦੇ ਮੁਖਾਰਬਿੰਦ ਤੋਂ ਨਿਕਲੇ ਸੀ। ਸੋ ਉਹ ਭਾਣਾ ਮੰਨਦੇ ਹੋਏ, ਉਹ ਹੁਕਮ ਮੰਨਦੇ ਹੋਏ ਅੱਜ ਤੱਕ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੰਨ ਰਹੇ ਹਾਂ ਔਰ ਸਾਨੂੰ ਮੰਨਣਾ ਵੀ ਚਾਹੀਦਾ, ਕਿਉਂਕਿ ਸਾਡਾ ਦਸਵਾਂ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਹੁਕਮ ਕਰਕੇ ਗਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੱਥਾ ਟੇਕਣਾ, ਸਤਿਕਾਰ ਕਰਨਾ ਪੂਰਾ। ਔਰ ਜੇ ਗੁਰੂ ਦਾ ਦਰਜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦੇ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਫਿਰ ਉਸ ਤੋਂ ਬਾਅਦ ਜੇ ਕੋਈ ਬੇਅਕਲ ਆਦਮੀ, ਮੂਰਖ ਆਦਮੀ ਉਹਦੀ ਬਰਾਬਰੀ ਕਰਨ ਦੀ ਸੋਚੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਆ ਕੇ ਬੈਠੇ ਉਸੇ ਲੈਵਲ ਤੇ, ਦਰਬਾਰ ਸਜਿਆ ਹੋਏ, ਮਹਾਰਾਜ ਪਾਸੇ ਬਿਰਾਜਮਾਨ ਹੋਣ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਏ, ਨਾਲ ਕੁਰਸੀ ਡਾਹ ਕੇ ਬਹਿ ਜੇ ਤੇ ਸੰਗਤਾਂ ਸਾਹਮਣੇ ਬੈਠੀਆਂ ਹੋਣ, ਤੇ ਕਿਹੋ ਜਿਹਾ ਜਾਪਦਾ ਤੁਹਾਨੂੰ? ਇਹ ਸੋਚੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਲਈ ਕੀ ਹੈ? ਗੁਰੂ ਹੈ। ਪਰ ਅਸੀਂ ਇਹਨੂੰ ਗੁਰੂ ਕਿਉਂ ਮੰਨ ਰਹੇ ਹਾਂ? ਕਦੇ ਆਪਣੇ ਜ਼ਿਹਨ 'ਚ ਆਪਾਂ ਸੋਚਿਆ? ਕਈ ਵਾਰੀ ਜਦੋਂ ਹੋਸ਼ ਨਹੀਂ ਸੰਭਾਲਿਆ ਸੀ, ਨਹੀਂ ਪਤਾ ਸੀਗਾ ਕਿ ਆਪਾਂ ਮੱਥਾ ਕਿਉਂ ਟੇਕ ਰਹੇ ਹਾਂ। ਜਦੋਂ ਮੈਨੂੰ ਵੀ ਅਕਲ ਨਹੀਂ ਸੀਗੀ, ਮੈਂ ਵੀ ਸੋਚਦਾ ਸੀ ਇਹ ਕਿਤਾਬ ਹੈ, ਆਪਾਂ ਮੱਥਾ ਕਿਉਂ ਟੇਕ ਰਹੇ ਹਾਂ? ਕਹਿ ਤਾ ਗੁਰੂ ਸਾਹਿਬ ਨੇ, ਠੀਕ ਹੈ, ਸਾਡੇ ਵੱਡੇ ਵਡੇਰੇ, ਮਾਂ ਪਿਓ, ਦਾਦਾ ਦਾਦੀ ਜਦੋਂ ਜਾਂਦੇ ਸਨ ਲੈ ਕੇ ਛੋਟੇ ਹੁੰਦੇ ਗੁਰਦੁਆਰੇ ਜਾਣਾ ਸੀ, ਗੁਰੂ ਘਰ ਜਾਣਾ, ਜਿਵੇਂ ਉਹ ਮਰਿਆਦਾ ਫੋਲੋ ਕਰਦੇ ਸੀ, ਦੇਖ ਦੇਖ ਕੇ ਅਸੀਂ ਉਵੇਂ ਮਰਿਆਦਾ ਸਿੱਖ ਗਏ, ਅੱਜ ਵੀ ਫੋਲੋ ਕਰ ਰਹੇ ਹਾਂ। ਪਰ ਜਦੋਂ ਅਕਲ ਆਈ, ਸਮਝਿਆ, ਗਿਆਨ ਮਿਲਿਆ ਕਿ ਇਹਨੂੰ ਗੁਰੂ ਆਪਾਂ ਕਿਉਂ ਮੰਨਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਕਿਉਂ ਅਸੀਂ ਇਹਦਾ ਸਵੇਰੇ ਪ੍ਰਕਾਸ਼ ਕਰਦੇ ਹਾਂ, ਕਿਉਂ ਅਸੀਂ ਸੁਖਾਸਨ ਕਰਦੇ ਹਾਂ, ਐਸਾ ਕੀ ਹੈ ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕਿ ਅਸੀਂ ਉਹਨੂੰ ਇੱਕ ਗੁਰੂ ਦਾ ਦਰਜਾ ਦੇ ਤਾ, ਇਸ ਜਗਤ ਦਾ ਗੁਰੂ ਦਾ ਦਰਜਾ ਦੇ ਤਾ। ਇਕੱਲੀ ਸ਼ਰਧਾ ਭਾਵਨਾ ਨਹੀਂ, ਇਹਦੇ ਪਿੱਛੇ ਬੜਾ ਵੱਡਾ ਲੌਜਿਕ ਹੈ। ਹੁਣ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ, ਮੇਰੇ ਮੂੰਹੋਂ ਸ਼ਬਦ ਨਿਕਲ ਰਹੇ ਹੈ। ਇਹ ਸ਼ਬਦ ਜਿਹੜੇ ਨਿਕਲ ਰਹੇ ਹੈ, ਤੁਸੀਂ ਸੁਣ ਰਹੇ ਹੋ, ਇਹ ਸ਼ਬਦਾਂ ਦੀ ਮਾਰ ਹੈ ਇਹ ਬ੍ਰਹਮੰਡ ਸਾਰਾ। ਜਿਹੜੇ ਸ਼ਬਦ ਮੇਰੇ ਅੱਛੇ ਤੁਹਾਨੂੰ ਲੱਗਣਗੇ, ਤੁਸੀਂ ਸਿਫਤ ਕਰੋਗੇ, ਤੁਹਾਨੂੰ ਅੱਛੇ ਲੱਗਣਗੇ, ਆਪਸ ਦੇ ਵਿੱਚ ਪਿਆਰ ਵਧੇਗਾ, ਉਹ ਸ਼ਬਦ ਤੁਹਾਡੇ ਕੰਨਾਂ ਤੱਕ ਪਹੁੰਚਣਗੇ, ਤੁਹਾਨੂੰ ਸਮਝ ਆਣਗੇ ਬੰਦਾ ਕੀ ਕਹਿ ਰਿਹਾ। ਤੁਸੀਂ ਕੁਝ ਲਿਖੋਗੇ, ਕੁਝ ਬੋਲੋਗੇ ਮੈਨੂੰ। ਇਹ ਦੁਨੀਆ ਸ਼ਬਦਾਂ ਤੇ ਚੱਲ ਰਹੀ ਹੈ ਔਰ ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਵੀ ਸ਼ਬਦ ਹੀ ਲਿਖੇ, ਪਰ ਉਹ ਸ਼ਬਦ ਇੰਨੇ ਜ਼ਿਆਦਾ ਪ੍ਰੀਸ਼ੀਅਸ, ਇੰਨੇ ਜ਼ਿਆਦਾ ਜਿਹੜੇ ਜਿਹਦਾ ਕੋਈ ਮੁੱਲ ਨਹੀਂ ਪਾ ਸਕਦਾ, ਇੰਪੋਰਟੈਂਟ ਕਹਿ ਲਓ ਜਾਂ ਕਹਿ ਲਓ ਤੁਸੀਂ, ਉਹ ਸਾਡੇ ਜਿਹੜੇ ਅਵਤਾਰ ਮਹਾਂਪੁਰਸ਼ ਗੁਰੂਆਂ ਦੇ ਮੁਖ ਆਰਬਿੰਦ ਤੋਂ ਨਿਕਲੇ ਹੋਏ ਸ਼ਬਦ ਆ, ਜੋ ਸਾਨੂੰ ਗਿਆਨ ਦੇ ਰਹੇ ਆ ਇਸ ਬ੍ਰਹਮੰਡ ਦਾ, ਜੀਵਨ ਦਾ, ਜ਼ਿੰਦਗੀ ਦਾ, ਰੱਬ ਦਾ, ਪਰਮਾਤਮਾ ਦਾ, ਅੱਲਾ ਦਾ, ਵਾਹਿਗੁਰੂ ਦਾ, ਓਮ ਦਾ। ਜਿੰਨੇ ਵੀ ਧਰਮ ਇਸ ਧਰਤੀ ਤੇ ਹੈਗੇ ਆ ਜਾਂ ਚੱਲ ਰਹੇ ਆ, ਜਾਂ ਜਿਹੜੇ ਲੋਕ ਧਰਮੀ ਆ, ਅਧਰਮੀ ਵੀ ਹੈ, ਉਹਨਾਂ ਨੂੰ ਉਹ ਲੈਸਨ ਦਿੱਤਾ ਜਾ ਰਿਹਾ, ਇੱਕ ਸਿੱਖ ਦਿੱਤੀ ਜਾ ਰਹੀ ਹੈ ਕਿ ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ। ਦਰਜ ਕੀ ਹੈ? ਪਰਮਾਤਮਾ ਦੀ ਗੱਲ ਕੀਤੀ ਗਈ, ਨਾਮ ਦੀ ਗੱਲ ਕੀਤੀ, ਜੀਵਨ ਦੀ ਗੱਲ ਕੀਤੀ ਗਈ। ਕਿ ਮਹਾਰਾਜ ਦੇ ਬਚਨ ਹੈ ਕਿ ਸਰਬ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਸਭ ਤੋਂ ਵੱਡਾ ਧਰਮ ਉਹ ਹੈ ਜਿਹਦੇ 'ਚ ਨਾਮ ਜਪਾਉਣ ਦੀ ਗੱਲ ਕੀਤੀ ਜਾਂਦੀ ਹੈ, ਉਸ ਹਰੀ ਦੀ, ਉਸ ਪਰਮਾਤਮਾ ਦੀ, ਉਸ ਅੱਲਾ ਦੀ, ਉਸ ਵਾਹਿਗੁਰੂ ਦੀ। ਨਾਮ ਵੱਖਰੇ ਵੱਖਰੇ ਹੈ, ਪਰ ਆਖਰ ਜਿਹੜਾ ਤੁਹਾਡਾ ਟਿਕਾਣਾ ਹੈ, ਜਿੱਥੇ ਤੁਸੀਂ ਪਹੁੰਚਣਾ, ਜਿਹੜੀ ਤੁਹਾਡੀ ਮੰਜ਼ਿਲ ਹੈ, ਉਹ ਇੱਕੋ ਹੀ ਹੈ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਬੈਠ ਕੇ ਉਸ ਭੁੱਚੋ ਵਾਲੇ ਸਾਧ ਨੇ ਬੜੀ ਗਲਤੀ ਕੀਤੀ। ਇਸੇ ਕਰਕੇ ਸਾਡੇ ਜਥੇਦਾਰ, ਕਿਉਂਕਿ ਮੈਂ ਉਸ ਜਥੇਬੰਦੀ ਤੋਂ ਬਿਲੋਂਗ ਕਰਦਾ, ਜਥੇਦਾਰ ਬਾਬਾ ਰਾਜਾ ਰਾਜ ਸਿੰਘ ਦੀ ਫੌਜ ਦਾ ਸਿੰਘ ਹਾਂ। ਔਰ ਜੋ ਬਾਬਾ ਜੀ ਨੇ ਸ਼ਬਦਾਂ ਦੀ ਵਰਤੋਂ ਕੀਤੀ ਹੈ, ਉਹਦੇ ਨਾਲ ਪੂਰਾ ਸਹਿਮਤ ਹਾਂ। ਕੱਲ੍ਹ ਪਰਸੋਂ ਦੀ ਗੱਲ ਹੈ, ਬਾਬਾ ਬਲਬੀਰ ਸਿੰਘ 96 ਕਰੋੜੀ ਬੁੱਢਾ ਦਲ ਦੇ ਮੁਖੀ, ਉਹਨਾਂ ਨੇ ਵੀ ਉਹਨਾਂ ਦਾ ਸਮਰਥਨ ਕੀਤਾ ਔਰ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਮਸਲਾ ਬਹੁਤ ਛੇਤੀ ਸੁਲਝੇ ਔਰ ਉਹ ਸਾਧ ਆ ਕੇ ਮਾਫੀ ਮੰਗੇ, ਦਲ ਪੰਥ ਦੇ ਵਿੱਚ ਘਰ ਬੈਠ ਕੇ, ਅਕਾਲ ਤਖਤ ਸਾਹਿਬ ਵਿੱਚ ਬੈਠ ਕੇ, ਪੰਥ ਦੇ ਵਿੱਚ ਬੈਠ ਕੇ ਜਾਂ ਸੰਗਤੀ ਤੌਰ ਤੇ, ਪਰ ਇਸ ਚੀਜ਼ ਦਾ, ਇਸ ਮਸਲੇ ਦਾ ਹੱਲ ਨਿਕਲੇ। ਉਹਨੇ ਇਹ ਗਲਤੀ, ਇਹ ਭੁੱਲ ਕਿਉਂ ਕੀਤੀ? ਔਰ ਜੋ ਇੰਟਰਵਿਊ ਸਾਨੂੰ ਦੇਖਣ ਨੂੰ ਆਇਆ, ਉਸ ਇੰਟਰਵਿਊ ਦੇ ਵਿੱਚ ਵੀ ਉਹ ਜਾਪਦਾ ਕਿ ਜਿਹੜਾ ਸੰਗਤਾਂ ਦਾ ਰੋਸ ਹੈ ਜਾਂ ਜਥੇਬੰਦੀਆਂ ਦਾ ਰੋਸ ਹੈ, ਉਹਨਾਂ ਲਈ ਮੈਟਰ ਨਹੀਂ ਕਰ ਰਿਹਾ, ਫਰਕ ਨਹੀਂ ਪੈ ਰਿਹਾ। ਸੋ ਗੱਲ ਇਹ ਹੈ ਕਿ ਇਹ ਵੀਡੀਓ ਪਾਉਣ ਦਾ ਮਕਸਦ ਇਹ ਹੈ ਕਿ ਅੱਜ ਕੋਸ਼ਿਸ਼ ਤਾਂ ਕੱਲ੍ਹ ਪਰਸੋਂ ਕਰਨੀ ਸੀ, ਪਰ ਅੱਜ ਸਮਾਂ ਮਿਲਿਆ। ਅਸੀਂ ਵੀ ਬਾਬਾ ਰਾਜਾ ਰਾਜ ਸਿੰਘ ਦੀ ਫੌਜ ਦੇ ਸਿੰਘ ਹਾਂ ਔਰ ਉਹਨਾਂ ਦਾ ਪੂਰਾ ਸਮਰਥਨ ਕਰਦੇ ਹਾਂ, ਡਟ ਕੇ ਨਾਲ ਖੜਾਂਗੇ ਤੇ ਖੜੇ ਰਹਾਂਗੇ। ਪਹਿਲਾਂ ਵੀ ਖੜੇ ਹਾਂ, ਅੱਜ ਵੀ ਖੜੇ ਤੇ ਖੜੇ ਰਹਾਂਗੇ। ਜਿੱਥੇ ਉਹ ਬੁਲਾਉਣਗੇ, ਅਸੀਂ ਹਮੇਸ਼ਾ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਸਾਡਾ ਸੂਰਮਾ ਜਥੇਦਾਰ ਹੈ ਬਾਬਾ ਰਾਜਾ ਰਾਜ ਸਿੰਘ, ਤਰਨਾ ਦਲ ਅਰਬਾਂ ਖਰਬਾਂ, ਜਿਹੜੇ ਤਕਰੀਬਨ 2.5, 2.75 ਸਾਲ ਤੋਂ ਮੋਹਾਲੀ ਦੇ ਬੰਦੀ ਸਿੰਘਾਂ ਦੇ ਮੋਰਚੇ ਤੇ ਡਟ ਕੇ ਵਿਰੋਧ ਕਰ ਰਹੇ ਆ ਕਿ ਬੰਦੀ ਸਿੰਘਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾ ਰਿਹਾ। ਸਾਡੇ ਲੋਕਾਂ ਕੋਲ ਫੇਰ ਵੀ ਟਾਈਮ ਨਹੀਂ ਹੈਗਾ, ਫੇਰ ਗ੍ਰਸਤ ਜੀਵਨ ਜੀ ਰਹੇ ਹਾਂ, ਬਿਜ਼ੀ ਸ਼ਡਿਊਲ ਹੈ, ਸਾਨੂੰ ਫਰਕ ਨਹੀਂ ਪੈ ਰਿਹਾ ਕਿ ਫੌਜਾਂ ਬੈਠੀਆਂ ਉੱਥੇ, ਪਰ ਆਪਾਂ ਆਪ ਦੇ ਗ੍ਰਸਤ ਜੀਵਨ ਦੇ ਵਿੱਚ ਬਿਜ਼ੀ ਹੋਏ ਪਏ ਹਾਂ। ਸੋ ਇਹ ਵੀਡੀਓ ਪਾਉਣ ਦਾ ਇਹੀ ਮਕਸਦ ਸੀਗਾ ਕਿ ਮੈਂ ਅੱਜ ਜਿਹੜੀ ਮਹਾਰਾਜ ਨੇ, ਅਕਾਲ ਪੁਰਖ ਨੇ, ਰੱਬ ਨੇ ਸਾਨੂੰ ਜੀਵਨ ਸਰੀਰ ਦਿੱਤਾ ਹੈ, ਤੇ ਸਰੀਰ ਦੇ ਅੰਗ ਵੀ ਦਿੱਤੇ ਆ, ਦੋ ਹੱਥ ਦਿੱਤੇ, ਨੱਕ, ਜ਼ੁਬਾਨ, ਕੰਨ। ਇਹ ਜ਼ੁਬਾਨ ਜਿਹੜੀ ਦਿੱਤੀ ਹੈ, ਜ਼ੁਬਾਨ ਦਾ ਕੋਈ ਮਕਸਦ ਹੈ। ਜ਼ੁਬਾਨ ਬੰਦ ਕਰਕੇ ਨਹੀਂ ਬੈਠਣਾ ਜਦੋਂ ਕੁਝ ਗਲਤ ਹੋ ਰਿਹਾ ਹੋਵੇ। ਤੁਹਾਡੇ ਨਾਲ ਦਾ ਕੋਈ ਬੰਦਾ, ਤੁਹਾਡਾ ਸਾਥੀ, ਕੋਈ ਮਿੱਤਰ, ਕੋਈ ਭੈਣ, ਕੋਈ ਭਰਾ, ਕੋਈ ਜਥੇਦਾਰ, ਕੋਈ ਬਜ਼ੁਰਗ ਜਦੋਂ ਗਲਤ ਦੇ ਲਈ ਆਵਾਜ਼ ਚੱਕੇ ਤਾਂ ਉਹਦੇ ਨਾਲ ਡਟ ਕੇ ਖੜਨਾ, ਉਹ ਗੱਲ ਸਹੀ ਕਰ ਰਿਹਾ। ਔਰ ਇੱਥੇ ਜਿਹੜੀ ਗੱਲ ਸਹੀ ਕੀਤੀ ਜਾ ਰਹੀ, ਉਹ ਤੁਹਾਡੇ ਧਾਰਮਿਕ ਮਸਲੇ ਦੀ ਗੱਲ ਹੈ, ਤੁਹਾਡਾ ਗੁਰੂ ਦਾ ਸਤਿਕਾਰ ਨਹੀਂ ਕੀਤਾ ਜਾ ਰਿਹਾ, ਬਰਾਬਰ ਤੇ ਕੁਰਸੀ ਡਾਹੀ ਜਾ ਰਹੀ ਹੈ, ਬੈਠ ਕੇ ਬੇਪਤੀ ਕੀਤੀ ਜਾ ਰਹੀ ਹੈ।
ਇੱਥੇ ਆਪਾਂ ਕਿੰਨੇ ਕੁ ਲਾਮਬੰਦ ਹੋਵਾਂਗੇ, ਆਪਣੇ ਮਨਾਂ ਦੇ ਵਿੱਚ, ਆਪਣੇ ਜ਼ਿਹਨ ਦੇ ਵਿੱਚ ਝਾਤੀ ਮਾਰ ਕੇ ਤੁਸੀਂ ਲੋਕਾਂ ਨੇ ਦੇਖਣਾ। ਔਰ ਮੈਂ ਬਾਬਾ ਰਾਜਾ ਰਾਜ ਸਿੰਘ ਜਿਹੜੇ ਸਾਡੇ ਜਥੇਦਾਰਾਂ ਨੂੰ ਪੂਰਨ ਵਿਸ਼ਵਾਸ ਦਿਵਾਨਾ ਆਪਣੇ ਵੱਲੋਂ ਤੇ ਵੀ ਉਹ ਕਹਿਣਗੇ ਇਸ ਮਸਲੇ ਜਾਣਾ, ਮੈਂ ਹਮੇਸ਼ਾ ਤਿਆਰ ਰਹਾਂਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।